ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਬਠਿੰਡਾ ਦੀ ਹਾਈ ਸਿਕਿਉਰਿਟੀ ਵਾਲੀ ਕੇਂਦਰੀ ਜੇਲ੍ਹ ਸਵਾਲਾਂ ਦੇ ਘੇਰੇ ਵਿੱਚ ਆ। ਜਾਣਕਾਰੀ ਮੁਤਾਬਕ ਅ, ਪਤਾ ਲੱਗਿਆ, ਐਸਪੀ ਸਿਟੀ ਨਰਿੰਦਰ ਸਿੰਘ ਨੇ ਦੱਸਿਆ ਕਿ ਇੱਕ ਹਵਾਲਾਤੀ ਆ ਜਿਹੜਾ ਤਿਲਕ ਰਾਜ ਨਾਮ ਦਾ ਹਵਾਲਾਤੀ ਆ, ਉਹ ਬਠਿੰਡਾ ਦੀ ਕੇਂਦਰੀ ਜੇਲ੍ਹ ਵਿੱਚੋਂ ਫਰਾਰ ਹੋ ਗਿਆ। ਹਾਲਾਂਕਿ ਸਵਾਲਾਂ ਦੇ ਘੇਰੇ ਵਿੱਚ ਆ ਕਿ ਬਠਿੰਡਾ ਦੀ ਜਿਹੜੀ ਕੇਂਦਰੀ ਜੇਲ੍ਹ ਆ, ਉਹ ਹਾਈ ਸਿਕਿਉਰਿਟੀ ਜੇਲ੍ਹ ਮੰਨੀ ਜਾਂਦੀ ਆ ਔਰ ਤਿਲਕ ਰਾਜ ਨਾਮੀ ਜਿਹੜਾ ਵਿਅਕਤੀ ਆ, ਜਿਹੜੇ ਵੱਖ-ਵੱਖ ਬਠਿੰਡਾ ਦੇ ਥਾਣਿਆਂ ਵਿੱਚ ਚੋਰੀ ਦੇ ਤੇ ਸਨੈਚ ਦੇ ਜਿਹੜੇ ਮਾਮਲੇ ਦਰਜ ਨੇ ਅਤੇ ਬਠਿੰਡਾ ਦੀ ਜੇਲ੍ਹ ਵਿੱਚੋਂ ਫਰਾਰ ਹੋ ਗਿਆ। ਹਾਲਾਂਕਿ ਐਸਪੀ ਸਿਟੀ ਨੇ ਇਸ ਮਾਮਲੇ ਵਿੱਚ ਦੱਸਿਆ ਕਿ ਮਾਮਲਾ ਦਰਜ ਕਰ ਲਿਆ ਗਿਆ ਅਤੇ ਬੀਤੇ ਕੱਲ ਬਠਿੰਡਾ ਦੀ ਕੇਂਦਰੀ ਜੇਲ੍ਹ ਵਿੱਚ ਥਾਣਾ ਕੈਂਟ ਵਿਖੇ ਜਿਹੜਾ ਇੱਕ ਪੱਤਰ ਪ੍ਰਾਪਤ ਹੋਇਆ, ਜਿਸ ਵਿੱਚ ਉਹਨਾਂ ਨੇ ਲਿਖਿਆ ਕਿ ਤਿਲਕ ਰਾਜ ਨਾਮ ਦਾ ਜਿਹੜਾ ਹਵਾਲਾਤੀ ਆ, ਉਹ ਬਠਿੰਡਾ ਦੀ ਕੇਂਦਰੀ ਜੇਲ੍ਹ ਵਿੱਚੋਂ ਫਰਾਰ ਹੋ ਗਿਆ, ਜਿਸ ਦੇ ਖਿਲਾਫ ਮਾਮਲਾ ਦਰਜ ਕਰਕੇ ਉਸ ਦੀ ਭਾਲ ਕੀਤੀ ਜਾ ਰਹੀ ਆ। ਪਰ ਜੇ ਸੂਤਰਾਂ ਦੀ ਮੁਤਾਬਕ ਗੱਲ ਕੀਤੀ ਜਾਵੇ ਤਾਂ ਤਕਰੀਬਨ ਛੱਬੀ ਤਰੀਕ ਨੂੰ ਇਹ ਜਿਹੜਾ ਤਿਲਕ ਰਾਜ ਜਿਹੜਾ ਨਾਮੀ ਵਿਅਕਤੀ ਆ, ਜਿਹੜਾ ਹਵਾਲਾਤੀ ਸੀ, ਉਹ ਫਰਾਰ ਹੋਇਆ ਸੀ, ਪਰ ਜੇਲ੍ਹ ਪ੍ਰਸ਼ਾਸਨ ਆਪਣੀ ਪੱਧਰ ਤੇ ਉਸ ਦੀ ਭਾਲ ਕਰ ਰਿਹਾ ਸੀ ਵੀ ਸ਼ਾਇਦ ਕਿਤੇ ਮਿਲ ਜਾਵੇ, ਪਰ ਜਦੋਂ ਨਹੀਂ ਮਿਲਿਆ ਤੇ ਉਸ ਤੋਂ ਬਾਅਦ ਇਹ ਜਿਹੜਾ ਥਾਣਾ ਕੈਂਟ ਵਿਖੇ ਜਿਹੜਾ ਇਹ ਪੱਤਰ ਭੇਜਿਆ ਗਿਆ, ਜਿਸ ਤੋਂ ਬਾਅਦ ਮਾਮਲਾ ਦਰਜ ਕਰ। ਹਾਲਾਂਕਿ ਇਹ ਵੀ ਅ, ਸਵਾਲਾਂ ਦੇ ਘੇਰੇ ਵਿੱਚ ਆ। ਅਗਰ ਸੂਤਰਾਂ ਦੇ ਮੁਤਾਬਕ ਜੇ ਗੱਲ ਕੀਤੀ ਜਾਵੇ, ਅਗਰ ਸਮਾਂ ਰਹਿੰਦੇ ਹੀ ਜੇਲ੍ਹ ਪ੍ਰਸ਼ਾਸਨ ਥਾਣਾ ਕੈਂਟ ਵਿੱਚ ਇਹ ਪੱਤਰ ਭੇਜ ਦਿੰਦਾ ਤਾਂ ਸ਼ਾਇਦ ਉਹ ਵਿਅਕਤੀ ਆ ਜਿਹੜਾ ਜਲਦੀ ਫੜਿਆ ਜਾ ਸਕਦਾ ਸੀ, ਪਰ ਹੁਣ ਪੁਲਿਸ ਭਾਲ ਕਰ ਰਹੀ ਆ। ਪਰ ਨਾਲ ਹੀ ਇਹ ਵੀ ਦੱਸਿਆ ਜਾ ਰਿਹਾ ਕਿ ਉਹ ਵਿਅਕਤੀ ਟ੍ਰੇਨ ਚੜ੍ਹ ਕੇ ਕਿਸੇ ਪਾਸੇ ਫਰਾਰ ਹੋ ਗਿਆ, ਪੁਲਿਸ ਉਸ ਦੀ ਭਾਲ ਕਰ ਰਹੀ ਆ। ਪਰ ਬਠਿੰਡਾ ਦੀ ਕੇਂਦਰੀ ਜੇਲ੍ਹ ਆ, ਉਹ ਸਵਾਲਾਂ ਦੇ ਘੇਰੇ ਵਿੱਚ ਆ, ਜਿਸ ਦੇ ਵਿੱਚ ਵੱਡੇ ਵੱਡੇ ਗੈਂਗਸਟਰ ਜਾਂ ਵੱਡੇ ਵੱਡੇ ਜਿਹੜੇ ਅਪਰਾਧੀ ਆ ਉਸ ਜੇਲ੍ਹ ਵਿੱਚ ਨੇ ਤੇ ਵੱਡੇ ਜਿਹੜੇ ਉਸ ਨੂੰ ਹਾਈ ਸਿਕਿਉਰਿਟੀ ਜੇਲ੍ਹ ਮੰਨਿਆ ਜਾਂਦਾ ਬਠਿੰਡੇ ਦੀ ਜੇਲ੍ਹ ਨੂੰ। ਪਰ ਜੇ ਬਠਿੰਡੇ ਦੀ ਹਾਈ ਸਿਕਿਉਰਿਟੀ ਜੇਲ੍ਹ ਵਿੱਚੋਂ ਇਸ ਤਰ੍ਹਾਂ ਦਾ ਹਵਾਲਾਤੀ ਫਰਾਰ ਹੋ ਜਾਂਦਾ ਤਾਂ ਫਿਰ ਉਹ ਸਵਾਲਾਂ ਦੇ ਘੇਰੇ ਵਿੱਚ ਆ। ਹੁਣ ਪੁਲਿਸ ਕਦੋਂ ਉਸ ਵਿਅਕਤੀ ਨੂੰ ਗ੍ਰਿਫਤਾਰ ਕਰਦੀ ਆ ਤੇ ਕਦੋਂ ਉਸ ਦੇ ਖਿਲਾਫ ਜਿਹੜੀ ਉਹ ਕਾਰਵਾਈ ਹੁੰਦੀ ਆ, ਪਰ ਨਾਲ ਦੀ ਨਾਲ ਹੁਣ ਜੇਲ੍ਹ ਪ੍ਰਸ਼ਾਸਨ ਵੱਲੋਂ ਵੀ ਅਫਰਾ ਤਫਰੀ ਮੱਚੀ ਹੋਈ ਆ, ਜੇਲ੍ਹ ਪ੍ਰਸ਼ਾਸਨ ਵੀ ਸਵਾਲਾਂ ਦੇ ਘੇਰੇ ਵਿੱਚ ਆ। ਐਸਪੀ ਸਿਟੀ ਨਰਿੰਦਰ ਸਿੰਘ ਨੇ ਇਸ ਪੂਰੇ ਮਾਮਲੇ ਨੂੰ ਜਾਣਕਾਰੀ ਦਿੱਤੀ, ਕੀ ਕਹਿੰਦੇ ਨੇ, ਆਓ ਸੁਣਦੇ ਆ।
ਇਹ ਕੱਲ ਸਾਨੂੰ ਅ, ਥਾਣਾ ਕੈਂਟ ਦੇ ਵਿੱਚ ਇੱਕ ਅ, ਬਠਿੰਡਾ ਜੇਲ੍ਹ ਵੱਲੋਂ ਪੱਤਰ ਮੌਸੂਲ ਹੋਇਆ ਸੀਗਾ, ਅ, ਜਿਸ ਦੇ ਵਿੱਚ ਇਹ ਮੈਂਸ਼ਨ ਸੀਗਾ ਕਿ ਇੱਕ ਤਿਲਕ ਰਾਜ ਸਨ of ਨਵੀਨ ਦਾਸ, ਜੋ ਕਿ ਪਰਸਰਾਮ ਨਗਰ ਦਾ ਰਹਿਣ ਵਾਲਾ ਹੈ ਤੇ ਚੋਰੀ ਦੇ ਮੁਕੱਦਮੇ ਦੇ ਵਿੱਚ ਥਾਣਾ ਕਨਾਲ ਕਲੋਨੀ ਦਾ ਜੋ ਮੁਕੱਦਮਾ ਸੀਗਾ, ਉਸ ਦੇ ਵਿੱਚ ਬਠਿੰਡਾ ਜੇਲ੍ਹ ਦੇ ਵਿੱਚ ਬੰਦ ਸੀਗਾ ਤੇ ਇਹ ਮਿਤੀ ਅ, ਸਤਾਈ ਤਰੀਕ ਤੋਂ ਜਿਹੜਾ ਜੇਲ੍ਹ ਦੇ ਵਿੱਚੋਂ ਭਗੌੜਾ ਹੋ ਗਿਆ ਸੀਗਾ। ਤੇ ਇਸ ਸਬੰਧ ਦੇ ਵਿੱਚ ਅਸੀਂ ਮੁਕੱਦਮਾ ਨੰਬਰ ਇੱਕ ਸੌ ਸੱਤਰ under section ਦੋ ਸੌ ਬਾਹਠ B N S and ਬਾਵਨ ਪ੍ਰਿਜ਼ਨ ਐਕਟ ਦੇ ਤਹਿਤ ਅ, ਥਾਣਾ ਕੈਂਟ ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕੀਤਾ ਹੈ ਤੇ ਇਸ ਦੀ ਪਕੜ ਵਾਸਤੇ ਵੱਖ-ਵੱਖ ਟੀਮਾਂ ਗਠਿਤ ਕਰ ਦਿੱਤੀਆਂ ਗਈਆਂ ਨੇ ਤੇ ਜਲਦੀ ਹੀ ਇਸ ਨੂੰ ਗ੍ਰਿਫਤਾਰ ਕਰਕੇ ਜਿਹੜਾ ਹੈਗਾ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਊਗਾ। ਤੇ ਇਸ ਬੰਦੇ ਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਚੋਰੀ ਦੇ ਤੇ ਲੁੱਟਾਂ ਖੋਹਾਂ ਦੇ ਦਰਜ ਹੈਗੇ। ਕੁੱਲ ਤਿੰਨ ਮੁਕੱਦਮੇ ਇਸ ਦੇ ਖਿਲਾਫ ਚੋਰੀ ਤੇ ਲੁੱਟਾਂ ਖੋਹਾਂ ਦੇ ਦਰਜ ਹੈ।
ਸਰ, ਤਾਂ ਪਤਾ ਲੱਗ ਸਰ ਕਿਸ ਕਿਵੇਂ ਭੱਜਿਆ ਸਰ? ਕਾਫੀ ਹਾਈ ਸਿਕਿਉਰਿਟੀ ਹੈ ਇੱਥੇ ਜੀ, ਸਿਕਿਉਰਿਟੀ ਟਾਈਟ ਵੀ ਹੈਗੀ ਹੈ।
ਇਹ ਦੇਖੋ ਜੀ, ਇਹਦੇ ਵਿੱਚ ਅ, ਜੋ ਜੋ ਪੱਤਰ ਮੌਸੂਲ ਹੋਇਆ, ਉਸ ਦੇ ਵਿੱਚ ਉਹਨਾਂ ਨੇ ਅ, ਦੱਸਿਆ ਕਿ ਇਹ ਜਿਹੜਾ ਅਰਲੀ ਮਾਰਨਿੰਗ ਜਿਹੜਾ ਹੈਗਾ ਚਕਮਾ ਦੇ ਕੇ ਜਿਹੜਾ ਜੇਲ੍ਹ ਵਿੱਚ ਭਗੌੜਾ ਹੋ ਗਿਆ। ਸੋ ਇਸ ਸੰਬੰਧੀ ਜਿਹੜੀ ਹੈਗੀ ਹੈ ਡਿਟੇਲ ਦੇ ਵਿੱਚ ਅਸੀਂ ਚੈਕਿੰਗ ਕਰ ਰਹੇ ਹਾਂ ਤੇ ਜੋ ਵੀ ਅ, ਬਣਦੀ ਕਾਰਵਾਈ ਇਸ ਦੇ ਖਿਲਾਫ ਹੈਗੀ ਹੈ ਕੀਤੀ ਜਾਊਗੀ।
ਕਿੱਥੋਂ ਦਾ ਰਹਿਣ ਵਾਲਾ?
ਇਹ ਪਰਸਰਾਮ ਨਗਰ ਬਠਿੰਡਾ ਦਾ ਹੀ ਰਹਿਣ ਵਾਲਾ ਹੈ।